ਲਓ ਜੀ, ਬੀਜੀ ਦੇ ਹੱਥ ਦੀਆਂ ਰੋਟੀਆਂ ਹੁਣ ਹੋ ਰਹੀਆਂ ਤਿਆਰ ਜੀ। ਠੀਕ ਹੈ ਜੀ, ਲਓ ਜੀ। ਇਸ ਤਰੀਕੇ ਨਾਲ ਦੇਸੀ ਰਸੋਈ ਬੇਬੇ ਦੀ ਹੈ ਤੇ ਆਪਾਂ ਜਿਹੜਾ ਹੈ ਸਾਡੇ ਲਈ ਸ਼ਾਮ ਦਾ ਖਾਣਾ ਬੇਬੇ ਨੇ ਬਹੁਤ ਰੂਹ ਨਾਲ, ਪਿਆਰ ਨਾਲ ਤਿਆਰ ਕੀਤਾ ਤੇ ਕਰ ਰਹੀ ਦਾ ਵਸੇਬ ਸਾਡੇ Punjab ਦਾ ਵਿਰਸਾ ਹੈਗਾ ਜਿਹੜਾ ਅਸੀਂ ਦਿਖਾਣਾ ਚਾਹੁੰਦੇ ਹਾਂ। ਦੇਖੋ ਜੀ ਸਾਡੀ ਥਾਲੀ, ਆਹ ਹੈ ਕਰੇਲੇ, ਆਹ ਹੈ ਚਟਣੀ ਆ। ਕਾਹਦੀ ਚਟਣੀ ਹੈ ਜੀ ਇਹ?
ਅੰਬ ਕੀ?
ਅੰਬ ਤੇ ਆਹ ਅੰਬ ਦੀ ਚਟਣੀ ਹੈ।
ਪੁਦੀਨੇ ਕੀ ਆ, ਅੰਬ ਕੀ ਆ। ਆ ਮੈਂ ਆ ਕੁੰਡੀਆਂ ਕੁੱਟੀ ਹੈ।
ਅੱਛਾ, ਆਹ ਕੁੰਡੀ ਗੱਲ ਕੁੱਟੀ ਹੈ। ਇਹਦਾ ਰੰਗ ਫਿਰ ਇਹ ਇਦਾਂ ਕਿਸ ਤਰ੍ਹਾਂ?
ਹਾਂ, ਚੀਨੀ ਪਾਈ ਵੀ ਵਿੱਚ।
ਅੱਛਾ, ਚੀਨੀ ਵੀ ਪਾਈ ਵੀ ਇਹਦੇ ਚ। ਆਹ ਹੈ ਕਰੇਲੇ, ਆਹ ਹੈ ਦਹੀਂ, ਆਹ ਹੈ ਚਟਣੀ ਪੁਦੀਨੇ ਦੀ, ਆਹ ਹੈ ਅੰਬ ਦੀ ਚਟਣੀ ਜੀ। ਪੂਰੀ ਦੀ ਪੂਰੀ ਪਲੇਟ ਤਿਆਰ ਹੋ ਗਈ। ਤੇ ਆਹ ਸਾਡਾ ਆਹ ਸ਼ੱਕਰ ਵੀ ਆ ਗਈ ਜੀ, ਘੀ ਸ਼ੱਕਰ ਵੀ ਜਿਹੜਾ ਹੈ ਧੜੀ ਬੀਬੀ ਹੋਰ। ਇੱਕ ਰੋਟੀ ਲੈਣੀ ਆ। ਲਓ ਬੇਬੇ, ਅੱਜ ਰੋਟੀ ਖਾ ਕੇ ਜਾਣੀ ਤੁਹਾਡੇ ਹੱਥ ਦੀ ਅਸੀਂ।
ਕੋਈ ਨਾ, ਖਾ ਲਿਓ ਭਾਈ, ਖਾ ਲਿਓ, ਖਾ ਲਿਓ।
ਹਾਂ, ਚੁੱਲ੍ਹੇ ਤੇ ਬਣਾਉਣੀ ਹੈ।
ਹਾਂ, ਚੁੱਲ੍ਹੇ ਪਰ ਬਣਾਉਂਗੇ। ਚੁੱਲ੍ਹੇ ਤੇ ਬਣਦੀ ਸੀ ਸਾਡੇ ਦੋ ਟਾਈਮ ਰੋਟੀ।
ਠੀਕ ਹੈ। ਹਾਂ, ਦੋਨੇ ਟਾਈਮ ਚੁੱਲ੍ਹੇ ਤੇ ਬਣਾਉਂਦੇ ਹਜੇ ਵੀ?
ਹਾਂ, ਦੁਪਹਿਰੇ ਨੂੰ ਗੈਸ ਪਰ।
ਅੱਛਾ, ਦੁਪਹਿਰੇ ਨੂੰ ਗੈਸ ਪਰ, ਸਵੇਰੇ ਸ਼ਾਮ ਚੁੱਲ੍ਹੇ ਤੇ।
ਹੂੰ, ਚੁੱਲ੍ਹੇ ਤੇ।
ਹਾਜ਼ਰੀ ਜਿਹੜੀ ਹੈ ਚੁੱਲ੍ਹੇ ਤੇ ਹੁੰਦੀ ਹੈ, ਹੈਂ?
ਹਾਂ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਪਹਿਲਾਂ ਜਿਹੜਾ ਹੁੰਦਾ ਸੀਗਾ ਆਪਣਾ ਆਟੇ ਦਾ ਸਿਸਟਮ, ਉਹ ਬੇਰੜੇ ਦਾ ਆਟਾ, ਉਹ ਕਿਆ ਹੁੰਦਾ ਸੀਗਾ, ਕਿਸ ਤਰ੍ਹਾਂ ਹੁੰਦਾ ਸੀ?
ਹੂੰ, ਛੋਲਿਆਂ ਦਾ ਹਰ ਵਾਰ ਕਣਕ ਦਾ ਰਲਾ ਕੇ।
ਅੱਛਾ, ਛੋਲਿਆਂ ਤੇ ਕਣਕ ਦਾ ਰਲਾ ਕੇ ਹੁੰਦਾ ਸੀਗਾ ਉਹ।
ਹਾਂਜੀ ਹਾਂਜੀ।
ਉਹ ਵੀ ਬਣਾ ਦੂੰਗੇ?
ਹਾਂਜੀ, ਉਹ ਵੀ ਬਣਾ ਦੂੰਗੇ।
ਹਾਂ, ਕਿੰਨੀ ਕਿੰਨੀ ਕਣਕ ਪਾਣੀ, ਕਿੰਨੇ ਛੋਲੇ ਪਾਣੇ, ਕਿਆ ਹਿਸਾਬ ਕਿਤਾਬ ਹੈ?
ਕਣਕ ਜ਼ਿਆਦਾ ਪਾ ਲੈਂਦੇ ਤੇ ਛੋਲੇ ਘੱਟ ਪਾ ਲੈਂਦੇ ਤੇ ਫਿਰ ਕੈੜੀ ਹੋ ਜਾਂਦੀ ਨਾ, ਛੋਲੇ ਜ਼ਿਆਦਾ ਕੈੜੇ ਹੋ ਜਾਂਦੇ।
ਅੱਛਾ, ਕਣਕ ਜ਼ਿਆਦਾ। ਅੱਛਾ, ਛੋਲੇ ਜ਼ਿਆਦਾ। ਅੱਛਾ, ਛੋਲੇ ਘੱਟ, ਕਣਕ ਜ਼ਿਆਦਾ।
ਹਾਂ, ਕਣਕ ਜ਼ਿਆਦਾ।
ਹਾਂ, ਫਿਰ ਕਿੱਦਾਂ ਮੱਖਣੀ ਨਾਲ ਖਾਣੀ, ਕਿਸ ਤਰ੍ਹਾਂ?
ਹਾਂ, ਮੱਖਣੀ ਗੱਲ, ਲੱਸੀ ਗੱਲ।
ਅੱਛਾ, ਮੱਖਣੀ ਗੱਲ, ਲੱਸੀ ਗੱਲ, ਤੇ ਨਾਲ ਸਬਜ਼ੀ ਸੁਬਜੀ?
ਕੁਛ ਹੋਵੇ ਨਾ ਹੋਵੇ।
ਉਹ ਪਹਿਲਾਂ ਕਹਿੰਦੇ ਹਾਂ, ਅਸਲ ਗੱਲ ਹੈ, ਕਹਿੰਦੇ ਪਹਿਲਾਂ ਚਟਨੀ ਕੁੱਟ ਲੈਂਦੇ ਸੀ, ਉਹੀ ਚਟਨੀ ਨਾਲੇ ਚੱਲਦੀ ਸੀਗੀ।
ਚਟਣੀ ਕੁੱਟ ਲੈਂਦੇ ਤੇ। ਹੂੰ ਹੂੰ। ਅੰਬੀ ਪਾ ਕੇ ਵਿੱਚ।
ਅੱਛਾ, ਅੰਬੀ ਪਾ ਕੇ ਆਪਣਾ।
ਹੂੰ।
ਅੰਬ ਤਾਂ ਆਪਣੇ ਏਰੀਏ 'ਚ ਬਹੁਤ ਹੈ।
ਬਹੁਤ ਤੇ ਹੁਣ ਤਾਂ ਨਹੀਂ ਹੈਗੇ ਇੰਨੇ, ਪਹਿਲਾਂ ਤਾਂ ਬਹੁਤ ਤੇ।
ਹਾਂ, ਹੁਣ ਖਤਮ ਹੋ ਗਿਆ ਕੰਮ ਸਾਰਾ। ਤਾਂ ਉਹ ਫਿਰ ਸਾਰਾ ਬੇਰੜੇ ਦਾ ਆਟੇ ਬਣਦਾ ਸੀਗਾ ਹੈ ਜੀ, ਹਾਜ਼ਰੀ ਉਹੀ ਕਹਿੰਦੇ ਸੀਗੇ ਉਹਨੂੰ।
ਹਾਂਜੀ ਹਾਂ ਹਾਂ।
ਹਾਂਜੀ, ਅੱਜ ਫਿਰ ਕਿਆ ਖਿਲਾਉਂਗੇ ਸਾਨੂੰ?
ਹਾਂਜੀ। ਜੋ ਕੁਛ ਮਰਜ਼ੀ ਖਾਇਓ।
ਹਾਂ, ਦੇਖੋ ਜੀ, ਕਹਿੰਦੇ ਜੋ ਕੁਛ ਮਰਜ਼ੀ ਖਾਇਓ। ਆਹ ਹੈ ਜੀ ਦੇਖੋ ਪੁਰਾਣੇ ਕਲਚਰ ਦੀ ਗੱਲ। ਚੁੱਲ੍ਹਾ ਤਿਆਰ ਹੋ ਰਿਹਾ ਹੈ ਔਰ ਨਾਲ ਜਿਹੜਾ ਹੈ ਸ਼ਾਮ ਦੀ ਰੋਟੀ। ਦੁਲਚੀ ਮਾਜਰੇ 'ਚ ਰੋਪੜ 'ਚ ਬੈਠੇ ਹੈ ਔਰ ਅੱਜ ਜਿਹੜਾ ਵਲੌਗ ਹੈ ਬੜਾ ਸ਼ਾਨਦਾਰ ਹੈ, ਅਖੀਰ ਤੱਕ ਦੇਖਣਾ। ਔਰ ਸਭ ਤੋਂ ਵਧੀਆ ਚੀਜ਼ ਦੇਖੋ ਜੀ, ਇੱਥੇ ਹੁਣ ਅਸੀਂ ਖਾ ਕੇ ਜਾਣੀ ਰੋਟੀ, ਦੇਸੀ ਤਰੀਕੇ ਨਾਲ ਬਣਦੀ ਰੋਟੀ ਦਿਖਾ ਰਹੇ ਆ। ਬੇਬੇ ਸਾਡੇ ਲਈ ਰੋਟੀ ਕਰ ਰਹੇ ਤਿਆਰ। ਪਿਆਰ ਦੀ ਗੱਲ ਹੈ, ਮੁਹੱਬਤ ਦੀ ਗੱਲ ਹੈ। ਵੀਡੀਓ ਨੂੰ ਅਖੀਰ ਤੱਕ ਦੇਖਿਓ। ਬੇੜੇ ਦੀਆਂ ਗੱਲਾਂ ਆਪਾਂ ਕਰਨੀਆਂ ਥੋੜ੍ਹੀਆਂ ਜਿਹੀਆਂ, ਹੈ ਨਾ ਜੀ। ਉਹ ਕਣਕ ਕੁਣਕ ਜਿਹੜੀ ਹੈ ਨਾਲ ਇਕੱਠੀ ਬੀਜਦੇ ਸੀਗੇ, ਛੋਲੇ ਤੇ ਕਣਕ, ਕਿਆ ਹਿਸਾਬ ਕਿਤਾਬ ਸੀਗਾ?
ਹਾਂ, ਫਿਰ ਛਾਲਣੇ ਕਰ ਕੱਢ ਲੈਂਦੇ ਤੇ।
ਅੱਛਾ।
ਹਾਂ, ਛੋਲਿਆਂ ਵਾਲਾ ਕਣਕ ਇਕੱਠੇ ਬੀਜਦੇ ਤੇ ਵੇੜਾ।
ਅੱਛਾ, ਇਕੱਠੀ ਉਹ ਬੀਜ ਦਿੰਦੇ ਸੀਗੇ। ਅੱਛਾ, ਬੇਰੜਾ ਇਕੱਠੇ ਬੀਜ ਦੇਣਾ, ਛਾਲਣੇ ਕਰ ਕੱਢ ਦੇਣਾ ਫਿਰ, ਹੈ ਜੀ।
ਹਾਂਜੀ। ਹਾਂ, ਫਿਰ ਕਣਕ ਥੱਲੇ ਚੱਲ ਜਾਂਦੀ, ਛੋਲੇ ਉੱਪਰ ਰਹਿ ਜਾਂਦੇ ਤੇ ਛਾਲਣੇ 'ਚ।
ਅੱਛਾ, ਔਰ ਜਿਹੜੇ ਕੱਟਣ ਆਉਂਦੇ ਸੀਗੇ, ਕਣਕ ਦੀ ਕਟਾਈ ਕਰਦੇ ਸੀਗੇ, ਉਹਨਾਂ ਨੂੰ ਫਿਰ ਉਹ ਛੋਲੇ ਦੇ ਦਿੰਦੇ ਸੀਗੇ?
ਹਾਂ। ਹਾਂ, ਛੋਲੇ ਵਿੱਚੇ ਦੇ ਦਿੰਦੇ, ਭਰੀਆਂ ਦੇ ਦਿੰਦੇ ਤੇ ਜਿਹੜੇ ਭਰੀਆਂ ਮੰਗਦੇ ਤੇ, ਨਹੀਂ ਦਾਣੇ।
ਅੱਛਾ, ਨਹੀਂ ਦਾਣੇ ਦੇ ਦਿੰਦੇ ਸੀਗੇ।
ਹੂੰ, ਹਾਂਜੀ ਹਾਂਜੀ।
ਉਹ ਕਈ ਕਹਿੰਦੇ ਸੀਗੇ।
ਕਿੱਲਿਆਂ ਕੇ ਹਿਸਾਬ ਗੱਲ।
ਹਾਂਜੀ।
ਇੰਨੇ ਕਿੱਲੇ ਕੇ ਹਿਸਾਬ ਨਾਲ ਦੇ ਦਿੰਦੇ ਤੇ।
ਕਿੱਲੇ ਦੇ ਹਿਸਾਬ ਨਾਲ ਗੱਲ ਦਿੰਦੇ ਸੀਗੇ।
ਹਾਂਜੀ ਹਾਂਜੀ।
ਕਣਕ ਦੀ ਵਢਾਈ ਫਿਰ ਕੀਤੀ ਹੋਈ ਤੁਸੀਂ ਵੀ?
ਹਾਂਜੀ ਹਾਂ।
ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਉਹ ਮੈਂ ਸੁਣਿਆ ਕਹਿੰਦੇ ਵੀ ਪਹਿਲਾਂ ਕਣਕ ਜਿਹੜੀ ਸੀਗੀ ਉਹ ਮਤਲਬ ਛੋਲੇ ਜਿਹੜੇ ਸੀਗੇ ਉਹ ਉਹਨਾਂ ਨੂੰ ਪਸੰਦ ਨਹੀਂ ਸੀ ਕਰਦੇ, ਕਹਿੰਦੇ ਕਣਕ ਚਾਹੀਦੀ ਸਾਨੂੰ।
ਹਾਂ, ਕਣਕ ਚਾਹੀਦੀ ਹੈ। ਛੋਲੇ ਛੋਲੇ ਜ਼ਿਆਦਾ ਹੁੰਦੇ ਤੇ ਪਾਣੀ ਤੇ ਹੁੰਦੇ।
ਹੈਂ, ਇਹ ਗੱਲ ਸਹੀ ਹੈ? ਹੂੰ
ਕੋਈ ਪਾਣੀ ਵਾਲੇ ਹੁਣ ਕਣਕ ਜ਼ਿਆਦਾ ਹੁੰਦੀ ਹੈ, ਛੋਲੇ ਬਿਨਾਂ ਪਾਣੀ ਤੇ ਵੀ ਹੋ ਜਾਂਦੇ ਤੇ ਘੱਟ ਪਾਣੀ ਵਾਲੇ।
ਹੂੰ। ਅੱਛਾ, ਪਾਣੀ ਘੱਟ ਪਾਣੀ ਗੱਲ ਵੀ ਹੋ ਜਾਂਦੇ ਸੀਗੇ।
ਹਾਂ ਹਾਂ।
ਉਹ ਤਾਂ ਹੀ ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਛੋਲੇ ਮੰਗਦੇ ਹੁੰਦੇ ਸੀ ਲੋਕ, ਕਹਿੰਦੇ ਵੀ ਸਾਨੂੰ ਨਿਰੇ ਛੋਲੇ ਦੇ ਤੇ ਕਣਕ ਦਿੱਤੀ ਨਹੀਂ, ਕਣਕ ਮੰਗਦੇ ਸੀਗੇ ਜ਼ਿਆਦਾ ਹੈ।
ਹਾਂ, ਕਣਕ ਦਿੱਤੀ ਨੀ। ਹਾਂ, ਜ਼ਿਆਦਾ ਛੋਲੇ ਵਾਲੀ ਰੋਟੀ ਨਹੀਂ ਚੰਗੀ ਲੱਗਦੀ, ਕੈੜੀ ਕੈੜੀ ਹੋ ਜਾਂਦੀ ਤੀ।
ਹਾਂ, ਹੁਣ ਜ਼ਮਾਨਾ ਬਦਲ ਗਿਆ, ਹੁਣ ਛੋਲਿਆਂ ਦਾ ਭਾਅ ਕਿੱਥੇ ਚਲ ਗਿਆ, ਕਣਕ ਕਿੱਥੇ ਹੈ, ਉਲਟ ਹੋ ਗਿਆ ਕੰਮ।
ਹਾਂ, ਕਣਕ ਕਿੱਥੇ ਰਹਿ ਗਈ, ਸੱਚੀ ਗੱਲ ਹੈ।
ਵਾਹ ਜੀ ਵਾਹ। ਆਹ ਦੇਖੋ ਮੰਜਾ ਦੇਸੀ ਸਾਡਾ, ਔਰ ਦੇਸੀ ਮੰਜੇ ਤੇ ਬੈਠ ਕੇ ਦੁਲਚੀ ਮਾਜਰੇ 'ਚ ਅਸੀਂ ਬੈਠੇ ਹਾਂ। ਬੇਬੇ ਨੇ ਸਾਨੂੰ ਬੁਲਾਇਆ, ਕਹਿੰਦੇ ਖਾਣਾ ਖਾ ਕੇ ਜਾਇਓ, ਔਰ ਮੈਂ ਕਿਹਾ ਤੁਹਾਨੂੰ ਬਣਦਾ ਵੀ ਦਿਖਾ ਦਈਏ। ਮੈਂ ਅਕਸਰ ਕਹਿੰਦਾ ਕਿ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਆਹ ਚੁੱਲ੍ਹਾ ਜਿਹੜਾ ਨਾ ਦੇਸੀ, ਇਹ ਜਿਹੜਾ ਇਹ ਬਹੁਤ ਵੱਡੀ ਚੀਜ਼ ਹੈ, Punjab ਦੇ ਵਿਰਸੇ ਤੇ ਵਿਰਾਸਤ ਦੀ ਗੱਲ ਹੈ। ਇੱਕ ਬੇਬੇ ਉਹ ਹੁੰਦਾ ਸੀ ਹਾਰਾ, ਹਾਰਾ ਚੱਲਦਾ ਹੁੰਦਾ ਸੀਗਾ।
ਹੂੰ। ਹਾਂ, ਹਾਰੇ ਹੁੰਦੇ ਤੇ ਭਾਈ, ਸਭ ਕੇ ਹੁੰਦੇ ਤੇ ਪਹਿਲਾਂ ਤਾਂ।
ਅੱਛਾ।
ਕਿਉਂ ਕਿਹੜਾ ਗੈਸ ਤੇ ਹੈ ਨਾ ਵੀ, ਗੈਸ ਹੁੰਦੇ ਤੇ ਹਾਰੇ ਹੁੰਦੇ ਤੇ।
ਹੂੰ। ਹਾਰੇ ਹੁੰਦੇ ਸੀਗੇ।
ਹਾਂ, ਚੁੱਲ੍ਹੇ ਹਾਰੇ।
ਹਾਂ।
ਆਪਣਾ ਦਾਲ ਧਰ ਦੇਣੀ, ਸੋਡਾ ਲੱਗ ਜਾਣਾ।
ਹੂੰ।
ਸੋਡਾ ਲੱਗ ਜਾਣਾ, ਫਿਰ ਆਪਣਾ ਲੂਣ ਮਿਰਚ ਪਾ ਦੇਣਾ ਉਹ ਕਰਕੇ, ਤੜਕਾ ਲਾ ਕੇ।
ਹਾਂ, ਤੜਕਾ ਲਾ ਕੇ ਹਾਰੇ ਦੀ ਅੱਗ ਫਿਰ ਚੱਲਦੀ ਹੋ ਰਹਿੰਦੀ ਸੀਗੀ, ਹੈ ਨਾ ਜੀ?
ਹਾਂ, ਚੱਲਦੀ ਰਹਿੰਦੀ। ਹਾਂ, ਫੇਰ ਪਾ ਦੋ ਜੇ ਘੱਟ ਜਾਂਦੀ ਸੀ, ਫੇਰ ਗੋਹੇ ਪਾ ਦਿੰਦੇ ਤੇ।
ਅੱਛਾ, ਫਿਰ ਗੋਹੇ ਪਾ ਦਿੰਦੇ ਸੀਗੇ।
ਹੂੰ।
ਹੂੰ। ਉਹ ਜਿਹੜਾ ਬੇਲਣੇ ਦਾ ਆਟਾ ਸੀਗਾ ਨਾ ਜੀ, ਉਹਦਾ ਕਿਆ ਕਹਿਣਾ। ਉਹ ਪਾਣੀ ਹੱਥੀ ਰੋਟੀ ਕਹਿੰਦੇ ਸੀਗੇ ਜੀ ਉਸਨੂੰ।
ਹਾਂਜੀ, ਪਾਣੀ ਹੱਥੀਂ ਹਾਂ ਪਕਾਉਣ ਤੇ ਸਵੇਰੇ।
ਕੱਲ੍ਹ ਪਾਣੀ ਹੱਥੀ ਰੋਟੀ ਖਾਣੀ ਆ, ਬਣਾ ਦੂਗੇ?
ਸਵੇਰੇ ਨੂੰ ਬਣਾ ਦੂੰਗੇ। ਬਣਾ ਦੂੰਗੇ।
ਹੈਗਾ ਛੋਲਿਆਂ ਦਾ ਆਟਾ ਹੈਗਾ?
ਹਾਂ ਹਾਂ। ਹਾਂ, ਬੇਸਣ ਲਿਆਉਂਗੇ, ਬੇਸਣ ਪਾ ਲੂੰਗੇ ਵਿੱਚ, ਵਿੱਚ ਗੁੰਨ ਲੂੰਗੇ।
ਆ ਬੇਸਣ ਪਾ ਕੇ ਬਣਾ ਦਾਂਗੇ ਆਪਾਂ। ਹਾਂ, ਬੇਸਣ ਦਾ ਆਟਾ ਪਾ ਕੇ ਬੇਲਣੇ ਦਾ ਹੋ ਗਿਆ ਤਿਆਰ।
ਹਾਂ, ਵੇੜਾ ਬਣ ਗਿਆ। ਹਾਂ,
ਅੱਛਾ, ਆਪਣੇ ਸਾਰੇ Punjab ਦੇ ਪਿੰਡਾਂ 'ਚ ਇਹੀ ਚੱਲਦਾ ਸੀਗਾ ਜ਼ਿਆਦਾ?
ਸਭ ਕੇ ਘਰ ਘਰ ਇਹੀ ਹੁੰਦਾ ਤਾ।
ਹੂੰ
ਹੋਰ ਹੁੰਦਾ ਤਾਂ ਕਿ ਖਾਣੇ ਨੂੰ ਅੱਗੇ ਕਿਆ ਹੁੰਦਾ ਤਾ, ਕਿ ਨਹੀਂ ਬਾਹਰਲੀਆਂ ਚੀਜ਼ਾਂ ਤਾਂ ਕੋਈ ਲਿਆਉਂਦਾ ਹੀ ਨਹੀਂ ਤਾ, ਘਰ ਦੀਆਂ ਹੀ ਹੁੰਦੀਆਂ ਤੀ।
ਹੂੰ ਹੂੰ। ਹਾਂ, ਬਾਹਰਲੀਆਂ ਚੀਜ਼ਾਂ ਹੁੰਦੀਆਂ ਨਹੀਂ, ਘਰ ਦੀਆਂ ਚੀਜ਼ਾਂ ਹੁੰਦੀਆਂ ਸੀ ਤਿਆਰ।
ਹਾਂ ਹਾਂ, ਕਿੱਥੇ 6 ਮਹੀਨੇ ਬਾਅਦ ਕੋਈ ਸ਼ਹਿਰ ਜਾਂਦਾ ਸੀ ਤਾਂ ਕੁਛ ਲਿਆਉਂਦਾ ਤਾ।
ਹਾਂ। ਅੱਛਾ, ਚਟਣੀ ਕਾਹਦੀ ਕਾਹਦੀ ਕੁੱਟਦੇ ਹੁੰਦੇ ਸੀਗੇ ਜ਼ਿਆਦਾ?
ਪੁਦੀਨੇ ਕੀ, ਹੁਣ ਅੰਬ ਕੀ ਅੱਜ ਕੱਲ੍ਹ ਚੱਲਦੀ ਹੈ, ਅੰਬ ਪਾ ਲਾ, ਸਿਆਲ ਵਿੱਚ ਧਨੀਏ ਕੀ।
ਹੂੰ। ਹਾਂ, ਸਿਆਲ 'ਚ ਧਨੀਏ ਦੀ।
ਹਾਂ।
ਹੂੰ। ਸਵੇਰੇ ਆਪਣਾ ਕੁੱਟ ਲੈਣੀ ਹੈ ਨਾ, ਤਿਆਰ ਕਰ ਲੈਣੀ ਕੁੰਡੀ ਸੋਟੇ 'ਚ।
ਹਾਂਜੀ ਹਾਂ, ਕੁੰਡੀ ਸੋਟੇ ਤੇ।
ਹਾਂ,
ਹੁਣ ਤਾਂ ਉਹ ਕਰ ਲੈਂਦੇ ਮਿਕਸੀ ਗੱਲ।
ਪਰ ਉਹ ਗੱਲ ਨਹੀਂ ਬਣਦੀ।
ਹੂੰ, ਚੰਗੀ ਨੀ ਲੱਗਦੀ ਹੈਗੀ, ਸੱਚੀ ਸੱਚੀ ਗੱਲ ਹੈ।
ਗੱਲ ਸਹੀ ਹੈ ਕਿ ਨਹੀਂ?
ਹਾਂ, ਆ ਹੁਣ ਮੈਂ ਕੱਲ ਨਾ ਫੇਰ ਲੱਕੀ ਨੂੰ ਦੁਬਾਰੇ ਉਹ ਕੁੰਡੀ ਗੱਲ ਕੁੱਟ ਕੇ ਦਈ ਪਹਿਲਾਂ ਮੈਂ ਮੁੰਡੇ ਨੂੰ।
ਜੋ ਜਿਹੜੀ ਅੱਛਾ, ਕੁੱਟ ਕੇ ਦੇਈ ਰੱਖਿਆ ਵਾ ਕੁੰਡੀ ਸੋਟਾ?
ਹੋਰ ਕੁੱਟੀ ਪਈ ਹੈ। ਹਾਂ ਹਾਂ, ਸਭ ਕੁਛ ਰੱਖਿਆ ਵਾ।
ਮੈਂ ਵੀ ਲੈ ਕੇ ਆਇਆ।
ਕੁੰਡੀਆਂ ਦੋ ਤਿੰਨ ਕੁੰਡੀਆਂ ਹੈ, ਇੱਕ ਕੁੰਡਾ, ਇੱਕ ਕੁੰਡੀ, ਇੱਕ ਛੋਟੀ ਜਿਹੀ ਕੁੰਡੀ ਹੈ।
ਅੱਛਾ। ਅੱਛਾ, ਨਹੀਂ ਮੈਂ ਵੀ ਲੈ ਕੇ ਫਰਕ ਕਿਆ ਉਹਦੇ ਚ, ਮਿਕਸੀ ਤੇ ਉਹਦੇ ਚ ਕਿਆ ਫਰਕ ਆ ਜਾਂਦਾ?
ਮਿਕਸੀ ਜ਼ਿਆਦਾ ਕਰ ਦਿੰਦੀ ਬਰੀਕ ਜਾ।
ਬਰੀਕ ਹੀ ਕਰ ਦਿੰਦੀ ਆ।
ਹਾਂ, ਜਮਾ।
ਹੂੰ।
ਠੀਕ ਹੈ, ਠੀਕ ਹੈ। ਤੇ ਉਹ ਚਟਣੀ ਜਿਹੜੀ ਹੈ ਉਹਦਾ ਤਾਂ ਨਜ਼ਾਰਾ ਹੀ ਕੁਝ ਹੋਰ ਹੈ।
ਹਾਂ, ਸੱਚੀ ਗੱਲ।
ਅੱਛਾ, ਪੁਰਾਣੇ ਸਮੇਂ ਦੇ ਵਿੱਚ ਬੇਰੜੇ ਦਾ ਆਟਾ ਤੇ ਚਟਣੀ ਨਾਲੇ ਕੰਮ ਚੱਲਦਾ ਸੀ, ਨਾਲ ਲੱਸੀ ਹੈ ਮੱਖਣੀ।
ਹਾਂ, ਕੱਚੀ ਲੱਸੀ ਬਣਾ ਲੈਂਦੇ ਤੇ ਸ਼ਾਮ ਨੂੰ ਅੱਜ ਕੱਲ੍ਹ।
ਹਾਂ, ਸ਼ਾਮ ਨੂੰ ਕੱਚੀ ਲੱਸੀ।
ਹਾਂ,
ਕੱਚੀ ਲੱਸੀ 'ਚ ਦੱਸੋ ਜਰਾ, ਬੜੇ ਲੋਕਾਂ ਨੂੰ ਪਤਾ ਹੀ ਨਹੀਂ ਫਰਕ, ਕੱਚੀ ਲੱਸੀ ਤੇ ਦੂਈ ਲੱਸੀ 'ਚ ਕਿਆ ਫਰਕ ਹੈ, ਦੱਸੋ ਜਰਾ, ਦੱਸ ਦਿਓ ਫਿਰ।
ਫਰਕ ਹੈਗਾ ਹੀ ਆ ਉਹ ਤਾਂ। ਹਾਂ, ਉਹ ਕਾੜ ਕੇ ਬਣਦੀ ਤੀ, ਹੁਣ ਇਹ ਦੁੱਧ ਕੱਚਾ ਦੁੱਧ ਪਾ ਕੇ ਆਪਣਾ ਨੂਣ ਪਾ ਕੇ ਮਾੜਾ ਜਿਹਾ ਘੋਲ ਲੈਣੀ।
ਹੂੰ। ਅੱਛਾ, ਕੱਚਾ ਦੁੱਧ ਪਾ ਕੇ ਆਪਣਾ ਲੂਣ ਪਾ ਕੇ ਥੋੜ੍ਹਾ ਜਿਹਾ ਘੋਲ ਲੈਣੀ, ਉਹ ਕੱਚੀ ਲੱਸੀ ਬਣ ਗਈ।
ਹਾਂ ਹਾਂ ਹਾਂ, ਬਸ ਘੋਲ ਕੇ। ਹਾਂ, ਇਹ ਠੰਡੀ ਹੁੰਦੀ ਤੀ ਜ਼ਿਆਦਾ।
ਜੂਨ ਦੇ ਮਹੀਨੇ 'ਚ ਜ਼ਿਆਦਾ ਇਹ ਕੱਚੀ ਲੱਸੀ ਜ਼ਿਆਦਾ ਕਰਦੀ ਹੈ।
ਹਾਂ, ਅੱਜ ਕੱਲ੍ਹ। ਹਾਂ।
ਸ਼ਹਿਰਾਂ 'ਚ ਤੁਸੀਂ ਰਹਿੰਦੇ ਆ ਨਾ ਜੀ, ਇੱਕ ਕੰਮ ਕਰਿਓ, ਦੁੱਧ ਤੇ ਪਾਣੀ ਮਿਕਸ ਕਰਕੇ ਬਣਾ ਲਿਓ, ਜੇ ਲੂਣ ਪਾਉਣਾ ਪਾ ਲਿਓ, ਵੈਸੇ ਲੋੜ ਨਹੀਂ ਹੈ। ਕੱਚੀ ਲੱਸੀ ਜਿਹੜੀ ਹੈ ਉਹਦਾ ਕੋਈ ਮੁਕਾਬਲਾ ਹੀ ਨਹੀਂ ਹੈ, ਸਾਰਾ ਹਜ਼ਮ ਵੀ ਕਰ ਦਿੰਦੀ ਸੀ ਉਹ।
ਹੂੰ ਹੂੰ ਬੈ ਬੂ ਨਹੀਂ ਤੀ ਹੁੰਦੀ, ਬੈ ਨਹੀਂ ਤੀ ਹੁੰਦੀ।
ਹੈ ਜੀ, ਬੈ ਨਹੀਂ ਸੀ ਹੁੰਦੀ।
ਹਾਂ, ਦੇ ਲਾ ਅੱਜ ਕੱਲ੍ਹ ਨਹੀਂ ਬੈ ਹੁੰਦੀ, ਊਂ ਹੋ ਜਾਂਦੀ ਹੈ।
ਬੈ ਨਹੀਂ ਸੀ ਹੁੰਦੀ।
ਕਰੇਲਿਆਂ ਗੈਲ ਟਿੰਡਸਾਂ ਭਰੀਆਂ ਵੀ ਕਰ ਲਾ।
ਅੱਛਾ,
ਹਾਂ, ਕਰੇਲੇ ਬਣਾ ਕੇ ਰੱਖੇ ਪਏ ਅਸੀਂ।
ਬਣਾਏ ਵੇ ਅੱਜ?
ਹਾਂਜੀ ਹਾਂ।
ਮਤਲਬ ਗੱਲ ਬਣ ਗਈ, ਕਰੇਲਿਆਂ ਨਾਲ ਖਾਣਾ ਅੱਜ। ਆਹ ਰੋਟੀ ਹੁਣ ਕਰੇਲਿਆਂ ਨਾਲ ਖਾ ਕੇ ਜਾਣੀ ਆਪਾਂ ਨੇ।
ਕੱਚੀ ਲੱਸੀ।
ਹੈਂ, ਕਰੇਲੇ ਨਾਲ ਖਾ ਕੇ ਜਾਣੀ ਹੈ। ਆਹ ਦੇਖੋ ਜੀ ਕਰੇਲੇ, ਆਹ ਕਰੇਲੇ ਬਣੇ ਹੋਏ ਜੀ, ਔਰ ਵਾਕਈ ਨਜ਼ਾਰਾ ਆ ਜਾਊਗਾ ਕਰੇਲੇ ਖਾ ਕੇ।
ਹਾਂ, ਗੈਲ ਬਣਾ ਦੂੰਗਾ, ਗੈਲ ਕੱਚੀ ਲੱਸੀ ਬਣਾ ਦੇਣੀ।
ਅੱਛਾ BEBE, ਇੱਕ ਗੱਲ ਦੱਸ, ਕੱਚੀ ਲੱਸੀ ਪੀ ਲੈਣੀ ਆਪਾਂ ਨਾਲ? ਕੱਚੀ ਲੱਸੀ ਦਾ ਵੀ ਕਰ ਦਿਓ ਜੀ ਇੰਤਜ਼ਾਮ ਹੈ ਜੀ, ਕੱਚੀ ਲੱਸੀ ਵੀ ਪੀ ਕੇ ਜਾਵਾਂਗੇ। ਕਰੇਲੇ ਤੁਸੀਂ ਬਣਾਏ ਆ?
ਹਾਂ,
ਕਿੱਦਾਂ ਬਣਾਏ ਆ, ਥੋੜ੍ਹਾ ਜਿਹਾ ਦੱਸਿਓ।
ਕਰੇਲੇ ਘਰੋੜ ਕੇ ਤਲ ਕੇ, ਪਹਿਲਾਂ ਕਰੇਲੇ ਅੱਗੇ ਤਾਂ ਅਸੀਂ ਪਾ ਲੈਂਦੇ ਤੇ ਕੱਚਾ ਹੀ ਮਸਾਲਾ, ਹੁਣ ਪਹਿਲਾਂ ਅਸੀਂ ਕਰੇਲੇ ਤਲ ਲੈਂਦੇ, ਫਿਰ ਮਸਾਲਾ ਭੁੰਨ ਕੇ ਵਿੱਚ ਪਾ ਦਿੰਦੇ ਇਹਨਾਂ ਕੇ।
ਹਾਂ, ਅੱਛਾ ਅੱਛਾ, ਅੱਗੇ ਕਿੱਦਾਂ ਪਾ ਲੈਂਦੇ ਸੀਗੇ?
ਅੱਗੇ ਇੱਕਣੇ ਕੱਚਾ ਮਸਾਲਾ ਕੁੱਟ ਲੈਣਾ, ਇੱਕਣੇ ਕੱਚੇ ਕਰੇਲਿਆਂ 'ਚ ਪਾ ਕੇ ਭੁੰਨ ਲੈਣੇ, ਉਹ ਵਿੱਚ ਕੱਚਾ ਜਿਹਾ ਰਹਿ ਜਾਂਦਾ ਤਾ।
ਹੂੰ ਹੂੰ। ਅੱਛਾ
ਤਾਂ ਅੱਗੇ ਮੈਂ ਨਹੀਂ ਲਪੇਟੇ ਕਦੇ,
ਅੱਛਾ, ਤਾਗੇ ਨਹੀਂ ਲਪੇਟੇ ਤੁਸੀਂ,
ਮੈਂ ਨਹੀਂ ਲਪੇਟੇ। ਹੁਣ ਇਹ ਬਸ ਹੁਣ ਪਹਿਲਾਂ ਕਰੇਲੇ ਭੁੰਨ ਲੈਂਦੇ, ਫਿਰ ਮਸਾਲਾ ਭੁੰਨ ਕੇ ਵਿੱਚ ਪਾ ਦਿੰਦੇ।
ਵਿੱਚ ਪਾ ਦਿੰਦੇ ਆ।
ਹਾਂ, ਦੋਹੇ ਚੀਜ਼ਾਂ ਭੁੰਨ ਹੋ ਜਾਂਦੀਆਂ।
ਇਹ ਤਾਂ ਬੜੀ ਰੰਗਤ ਹੈ ਬਹੁਤ ਵਧੀਆ ਕਰੇਲਿਆਂ ਦੀ।
ਕੱਚਾ ਕੱਚਾ ਕੱਚੇ ਨਹੀਂ ਰਹਿੰਦੇ।
ਹਾਂਜੀ, ਇਹ ਹੈਗੇ ਇੱਕ, ਇਹ 6 ਕਰੇਲੇ ਹੈ, ਮੈਂ 6 ਦੇ 6 ਖਾ ਜਾਣੇ ਆ ਫਿਰ।
ਤੂੰ ਖਾ ਲੈ ਸਾਰੇ।
ਫਿਰ ਰਾਤ ਨੂੰ ਤੁਹਾਨੂੰ ਹੋਰ ਬਣਾਉਣੇ ਪੈਣੇ ਆਪਣਾ।
ਨਾ ਬਣਾ ਲੂੰਗੇ ਹੋਰ, ਅਸੀਂ ਬਣਾਉਣਾ ਹੀ ਆ ਕੁਛ ਨਾ ਕੁਛ ਹੋਰ।
ਹਾਂ ਹਾਂ, ਕੁਛ ਨਾ ਕੁਛ ਬਣਾਓ। ਕਿਆ ਬਣਾਉਣਾ ਅੱਜ?
ਹਾਂ, ਕੜੀ ਬਣਾਉਣੀ ਕਹਿੰਦੀ।
ਕੜੀ ਬਣਾਉਣੀ ਹੈ?
ਹਾਂ,
ਉਹ ਕਮਾਲ ਹੈ, ਕੜੀ ਬਣਾਉਣੀ। ਅੱਛਾ, ਹੁਣ ਕੜੀ ਦਾ ਦੱਸੋ ਕਿੱਦਾਂ ਬਣਾਉਂਗੇ ਤੁਸੀਂ, ਇਹ ਥੋੜ੍ਹਾ ਜਿਹਾ ਦੱਸ ਦਿਓ।
ਉਹ ਬੈਠੀ ਉਹ ਬਣਾਊਗੀ ਬਹੂ, ਬਹੂ ਬਣਾਊ, ਨੂੰਹ ਮੇਰੀ।
ਅੱਛਾ, ਉਹ ਬਣਾਉਣਗੇ ਤੁਹਾਡੀ, ਕੌਣ ਹੈ ਤੁਹਾਡੀ ਬਹੂ ਹੈ?
ਹਾਂ ਹਾਂ,
ਅੱਛਾ, ਨੂੰਹ ਹੈ, ਕੜੀ ਉਹ ਬਣਾਉਂਗੇ। ਮੈਂ ਗਾਈਡੈਂਸ ਤਾਂ ਤੁਹਾਡੀ, ਤੁਸੀਂ ਵੀ ਤਾਂ ਬਣਾਈ ਹੈ ਬਹੁਤ ਕੜੀ, ਫਿਰ ਦੱਸ ਦਿਓ ਕਿੱਦਾਂ ਬਣਾਉਣੀ ਹੈ।
ਅਸੀਂ ਤਾਂ ਪਹਿਲਾਂ ਚੱਲ ਬਣਾਈ ਪਹਿਲਾਂ, ਹੁਣ ਤਾਂ ਇਹੀ ਬਣਾਉਂਦੇ ਆ। ਕੜੀ ਬੇਸਣ ਘੋਲ ਲੈਣਾ ਦਹੀਂ ਉਹ 'ਚ, ਦਹੀਂ 'ਚ ਬਣਾਉਂਦੇ, ਹੁਣ ਤਾਂ ਲੱਸੀ ਹੈ ਨਹੀਂ।
ਹੂੰ। ਅੱਛਾ, ਦਹੀਂ 'ਚ ਬਣਾਉਂਦੇ ਹੁਣ।
ਹਾਂ, ਉਹ ਤੜਕਾ ਲਾ ਦੇਣਾ।
ਲੱਸੀਆਂ ਕਿੱਥੇ ਚਲ ਗਈਆਂ ਹੁਣ?
ਗਈਆਂ ਬਸ।
ਗਈਆਂ।
ਹਾਂ, ਹੋਰ ਇਹ ਹੈ
ਇਹ ਵੀ ਦਰਦ ਹੈ ਇੱਕ, ਤਾਂ ਹੀ ਹੈ ਨਾ ਵੀ ਮੈਸਾਂ ਮੂਸਾਂ ਹੁੰਦੀਆਂ ਸੀ ਲੋਕਾਂ ਦੇ ਘਰਾਂ 'ਚ।
ਬਥੇਰੀਆਂ ਮੈਂ, ਹਾਂ, ਸਭ ਕੇ ਦੀਆਂ, ਸਾਡੇ ਵੀ ਬਥੇਰੀਆਂ ਦੀਆਂ।
ਹਾਂ, ਸਮਾਂ ਬਦਲ ਗਿਆ ਨਾ, ਪਹਿਲਾਂ ਲੱਸੀਆਂ ਲੁੱਸੀਆਂ ਮਿਲ ਜਾਂਦੀਆਂ ਸੀ।
ਸੱਚੀ ਗੱਲ ਦੀ ਲੱਸੀ ਦਾ।
ਹਾਂ, ਘਰ ਘਰ ਲੱਸੀ ਹੁੰਦੀ ਸੀ।
ਹਾਂ, ਹੁਣ ਤਾਂ ਜਿਹੜੇ ਸਾਰੇ ਡੋਲੇ ਚੱਕੀ ਜਾਂਦੇ ਆ ਉਹਨੂੰ ਡੈਰੀ ਨੂੰ,
ਹਾਂ, ਡੈਰੀ 'ਚ ਦੁੱਧ ਪਾ ਦਿੰਦੇ ਸਾਰਾ,
ਪਾਉਂਦੇ ਵੀ ਲਿਆਉਂਦੇ ਵੀ ਅਸੀਂ ਹੁਣ ਸਾਰੇ।
ਉੱਥੇ ਲਿਆਉਂਦੇ ਵੀ ਉੱਥੋਂ ਹੀ ਹੈ ਤੁਸੀਂ।
ਕੱਲਾ ਕੱਲਾ ਘਰ ਜਾਂਦਾ ਸਵੇਰੇ, ਨਿਆਣੇ ਡੋਲੇ ਚੱਕੀ।
ਹੂੰ।
ਲਓ ਜੀ, ਕਰੋ ਇਸ ਗੱਲ ਦੇ ਉੱਤੇ ਕਮੈਂਟ ਕਿ ਸਮਾਂ ਕਿਸ ਤਰ੍ਹਾਂ ਬਦਲ ਗਿਆ। ਅਸੀਂ ਕਹਿੰਦੇ ਅਸੀਂ ਤਰੱਕੀ ਕਰ ਲਈ ਹੈ, ਪਰ ਫਰਕ ਕਿੱਥੇ ਆ ਗਿਆ? ਹਰ ਵਿਹੜੇ ਦੇ ਵਿੱਚ ਕੋਈ ਨਾ ਕੋਈ ਰੁੱਖ ਹੁੰਦਾ ਸੀ। ਨਿੰਮ ਜਿਹੜੀ ਅਕਸਰ ਸਾਡੇ Punjab ਦੇ ਪਿੰਡਾਂ ਦੇ ਵਿੱਚ ਘਰਾਂ ਦੇ ਵਿਹੜਿਆਂ ਦੇ ਵਿੱਚ ਹੁੰਦੀ ਸੀ ਔਰ ਟਾਈਲਾਂ ਲੱਗ ਗਈਆਂ, ਪੱਕੇ ਅਸੀਂ ਕਰ ਲਏ ਤੇ ਅਸੀਂ ਕਹਿੰਦੇ ਅਸੀਂ ਤਰੱਕੀ ਕਰ ਲਈ। ਆਪਣੇ ਆਲੇ ਦੁਆਲੇ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਦੇਖੋ ਕਿੰਨੇ ਦਰਖਤ ਹੁੰਦੇ ਸੀ ਘਰਾਂ ਦੇ ਵਿੱਚ, ਖਾਸ ਤੌਰ ਤੇ ਘਰਾਂ ਦੇ ਵਿੱਚ। ਘਰਾਂ ਦੇ ਵਿੱਚ ਮਤਲਬ ਵੱਡੇ ਵੱਡੇ ਦਰਖਤ ਜਿਹੜੇ ਆਮ ਮਿਲਦੇ ਸੀਗੇ, ਫਲਦਾਰ, ਫੁੱਲਦਾਰ, ਛਾਂਦਾਰ, ਇਹ ਸਾਡਾ ਸਿਸਟਮ ਸੀਗਾ। ਔਰ ਇਸ ਤਰ੍ਹਾਂ ਹੀ ਡੰਗਰ, ਕਿੰਨੇ ਡੰਗਰ ਵੱਛੇ ਜਿਹੜੇ ਹੈ ਘਰਾਂ ਦੇ ਵਿੱਚ ਰੱਖੇ ਹੁੰਦੇ ਸੀਗੇ। ਹੁਣ ਪਿੰਡਾਂ ਦੇ ਵਿੱਚ ਜਿਹੜਾ ਹੈ, ਜਿਵੇਂ ਮਾਤਾ ਜੀ ਕਹਿ ਰਹੇ ਹੈ ਕਿ ਲੱਸੀ ਜਿਹੜੀ ਹੈ ਅਲੋਪ ਹੋ ਗਈ। ਕਾਰਨ ਕੀ ਹੈ ਕਿ ਅਸੀਂ ਡੰਗਰ ਵੀ ਆਪਣੇ ਵਿਹੜਿਆਂ ਚੋਂ ਕੱਢ ਦਿੱਤੇ ਔਰ ਅਸੀਂ ਦਰਖਤ ਰੁੱਖ ਵੀ ਆਪਣੇ ਵਿਹੜਿਆਂ ਚੋਂ ਕੱਢ ਦਿੱਤੇ, ਛਾਂ ਵੀ ਕੱਢ ਦਿੱਤੀ, ਅਸੀਂ ਸਭ ਕੁਛ ਪੱਕਾ ਕਰ ਲਿਆ। ਔਰ ਇਸ ਪੱਕੇ ਦੀ ਇੰਤਜ਼ਾਮੀ ਦੇ ਵਿੱਚ ਅਸੀਂ ਸਭ ਕੁਝ ਆਪਣਾ ਵਿਰਸਾ ਗਵਾ ਕੇ ਬੈਠੇ ਹਾਂ। ਪਿੰਡਾਂ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਅਕਸਰ ਹੁਣ ਵੇਖਣ ਨੂੰ ਨਹੀਂ ਮਿਲਦੀਆਂ। ਵੱਡੀਆਂ ਵੱਡੀਆਂ ਕੋਠੀਆਂ ਮਿਲਦੀਆਂ, ਸ਼ਾਨਦਾਰ ਆਲੀਸ਼ਾਨ ਕੋਠੀਆਂ ਦੇਖਣ ਨੂੰ ਮਿਲਦੀਆਂ, ਪਰ ਉਹ ਜਿਹੜਾ ਅਸਲੀ ਵਸੇਬ ਸੀਗਾ ਨਾ ਜੀ, ਉਹਦੇ ਵਿੱਚ ਇੱਕ ਰੁੱਖ ਔਰ ਉਹਨਾਂ ਦਰਖਤਾਂ ਦੇ ਨਾਲ ਹੀ ਮੈਸਾਂ ਮੱਝਾਂ ਜਿਹੜੀਆਂ ਹੈ ਬੰਨੀਆਂ ਹੋਇਆ ਕਰਦੀਆਂ ਸੀ। ਕਰਿਓ ਕਮੈਂਟ ਕਿ ਇਹ ਕੰਮ ਕਿੰਨਾ ਖਰਾਬ ਹੋਇਆ। ਖਰਾਬ ਹੋ ਗਿਆ ਨਾ ਜੀ, ਇਹ ਗਲਤ ਹੋ ਗਿਆ ਨਾ ਜੀ।
ਖਰਾਬ ਹੀ ਹੈ ਉਹ। ਹਾਂ, ਹੋਰ ਕਿਆ।
ਮੈਂ ਇਸ
ਉਹ ਕਹਿੰਦੇ ਜ਼ਿਆਦਾ ਸੇਕ ਹੋ ਗਿਆ, ਸੇਕ ਤਾਂ ਕੰਧਾਂ ਗਾ, ਥੱਲੇ ਟਾਈਲਾਂ, ਸਾਰੇ ਸੇਕ ਹੀ ਸੇਕ ਹੈ।
ਹਾਂ, ਬਿਲਕੁਲ ਠੀਕ ਹੈ।
ਹਾਂ।
ਪਾਣੀ ਸਿੰਮਦਾ ਨਹੀਂ ਹੈ, ਪਾਣੀ ਵੀ ਥੱਲੇ ਚਲਾ ਗਿਆ Punjab ਦਾ।
ਹੂੰ।
Punjab ਦਾ ਪਾਣੀ ਜਿਹੜਾ ਹੈ, ਕਹਿੰਦੇ ਜੀ ਟਿਊਬਵੈੱਲ ਡਾਊਨ ਹੋ ਗਏ ਹੁਣ।
ਹੂੰ।
ਟਿਊਬਵੈੱਲ ਡਾਊਨ ਹੋਣ ਦਾ, ਪਾਣੀ ਖਰਾਬ ਹੋਣ ਦਾ, ਡਾਊਨ ਹੋਣ ਦਾ ਕਾਰਨ ਇਹੀ ਹੈ ਕਿ ਅਸੀਂ ਸਭ ਕੁਛ ਹੀ ਕੰਮ ਖਰਾਬ ਕਰਕੇ ਬੈਠ ਗਏ ਜੀ।
ਇਹੀ ਹੈ ਸੱਚੀ ਗੱਲ, ਹਾਂ, ਪੱਕਾ ਹੀ ਪੱਕਾ। ਮੈਂ ਕਹਿੰਦਾ ਕੋਈ ਪੱਤਾ ਨਾ ਗਿਰ ਜਾਵੇ ਥੱਲੇ, ਘਰ ਗੰਦ ਪੈਂਦਾ।
ਹਾਂ
ਜੇ ਦਰਖਤ ਹੋਣਗੇ ਫਿਰ ਗੰਦ ਪੈਂਦਾ ਕਹਿ ਦਿੰਦੇ।
ਹਾਂ ਹਾਂ, ਵੀ ਪੱਤਾ ਨਾ ਗਿਰ ਜਾਵੇ।
ਸਾਰੇ ਹੀ ਹਾਂ।
ਜਦ ਪੱਤੇ ਹੀ ਪੱਤੇ ਹੁੰਦੇ ਸੀਗੇ, ਨਮੋਲੀਆਂ ਗਿਰੀਆਂ ਹੁੰਦੀਆਂ ਸੀਗੀਆਂ।
ਹਾਂ। ਨਿੰਮਾਂ ਥੱਲੇ ਹੀ ਕਿਹੜਾ ਕੋਈ ਸੀ, ਪੱਖੇ ਪੁੱਖੇ ਤਾਂ ਹੁੰਦੇ ਨਹੀਂ ਤੇ ਅਸੀਂ ਬੈਠ ਕੇ ਸਰ ਜਾਂਦਾ ਦੁਪਹਿਰਿਆਂ ਨੂੰ।
ਹਾਂ ਹਾਂ, ਬਿਲਕੁਲ ਉਹੀ ਦੁਪਹਿਰਿਆਂ ਨੂੰ ਇਕੱਠੇ ਬੈਠ ਜਾਣਾ, ਉੱਥੇ ਹੀ ਕੰਮ ਚੱਲੀ ਜਾਣਾ ਸਾਰਾ ਕੰਮ।
ਪੱਖੇ ਕਿੱਥੇ ਦੇ। ਹੂੰ। ਹੂੰ। ਚੱਲੀ ਜਾਣਾ, ਸੱਚੀ ਗੱਲ ਹੈ।
ਯਾਦ ਆ ਗਿਆ ਫਿਰ ਸਮਾਂ। ਆਹੀ ਤਾਂ ਗੱਲਾਂ ਕਰਨੀਆਂ ਸੀ, ਤੁਸੀਂ ਕਹਿੰਦੇ ਪਤਾ ਨਹੀਂ ਕਿਆ ਗੱਲਾਂ ਕਰਨੀਆਂ ਹੈਂ।
ਹੂੰ, ਸੱਚੀ ਹਾਂ। ਹੋਰ ਇਸ ਟਾਈਮ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਹਿਲਾਂ ਬਸ ਮਾੜੇ ਦਿਨ ਛਿਪਣ ਦੇ ਕੋਠਿਆਂ 'ਤੇ ਚੜ੍ਹ ਜਾਂਦੇ ਤੇ ਮੰਜੇ।
ਹਾਂ,
ਕੋਈ ਨਾ ਪੱਖਾ ਨਹੀਂ ਤਾਂ ਕੁਛ ਨਹੀਂ ਤਾਂ।
ਮੱਖਣ ਕਹਿੰਦਾ ਵੀ ਚੰਡੀਗੜ੍ਹ ਜਾਣਾ ਸੀ ਉਹਨੇ, ਤੇ ਮੈਂ ਕਿਹਾ ਵੀ ਬੇਬੇ ਨੂੰ ਮਿਲਣਾ।
ਹਾਂਜੀ।
ਕਹਿੰਦਾ ਕੋਈ ਤੁਸੀਂ ਚੱਲ ਜਾਓ, ਕੱਲ੍ਹ ਨੂੰ ਆਉਣਾ ਉਹਨੇ।
ਹੂੰ।
ਕੱਲ੍ਹ ਆਪਾਂ ਫੇਰ ਇੱਕ ਬਲੌਗ ਹੋਰ ਤਿਆਰ ਕਰ ਦੇਣਾ ਆਪਾਂ ਨੇ।
ਠੀਕ ਠੀਕ ਹੈ, ਕੋਈ ਨਾ ਕੋਈ ਚੰਗਾ।
ਆਪਾਂ ਨਾ ਉਹ ਚਰਖਾ ਚਲਾਉਣਾ, ਠੀਕ ਹੈ, ਚਰਖਾ ਚਲਾ ਕੇ ਦਿਖਾਉਣਾ।
ਕੋਈ
ਚਰਖੇ ਦੇ ਵਿੱਚ ਕਿਆ ਕਿਆ ਸਮਾਨ ਹੁੰਦਾ?
ਚਰਖੇ 'ਚ ਤੱਕਲਾ ਹੁੰਦਾ, ਚਰਮਖਾਂ ਪੋਣੀਆਂ।
ਹਾਂ, ਉਹ ਬਸ ਕਰ ਲਿਓ ਸਾਰਾ ਇਕੱਠਾ, ਠੀਕ ਹੈ।
ਕੋਈ ਨਾ। ਠੀਕ ਹੈ।
ਲਓ ਜੀ, ਚਰਖਾ ਵੀ ਚੱਲਦਾ ਦਿਖਾਵਾਂਗੇ। ਦੁਲਚੀ ਮਾਜਰੇ 'ਚ ਬੈਠੇ ਪਰਿਵਾਰ ਦੀ ਪੂਰੀ ਜਾਣਕਾਰੀ ਦਿੰਦੇ ਆ, ਬਣੇ ਰਹੋ ਅਖੀਰ ਤੱਕ ਵਲੌਗ ਦੇ ਵਿੱਚ। ਲਓ ਜੀ, ਹੁਣ ਕਰੀਏ ਫਿਰ ਰੋਟੀ ਤਿਆਰ।
ਹਾਂ, ਚਲੋ।
ਤੇ ਬੀਬੀ ਸ਼ੱਕਰ ਘੀ ਵੀ ਆਪਾਂ ਖਾਵਾਂਗੇ ਜੀ ਹੁਣ ਤੁਹਾਡੇ ਹੱਥ ਦਾ। ਹਾਂਜੀ, ਆ ਗਿਆ ਸ਼ੱਕਰ ਘੀ? ਆ ਲਓ ਜੀ, ਸ਼ੱਕਰ ਘੀ ਵੀ ਪਹੁੰਚ ਗਿਆ ਜੀ। ਤੇ ਸ਼ੱਕਰ ਘੀ ਦੇਸੀ ਤਰੀਕਾ। ਕਰਿਓ ਕਮੈਂਟ। ਘੀ ਸ਼ੱਕਰ ਦੇ ਉੱਤੇ ਬਹੁਤ Punjabi ਦੇ ਵਿੱਚ ਮੁਹਾਵਰੇ ਹੈਗੇ ਆ ਜੀ, ਬਹੁਤ ਮੁਹਾਵਰੇ ਹੈਗੇ ਆ, ਬਹੁਤ ਕੁਝ ਹੈ। ਗੁੜ ਘੀ ਸ਼ੱਕਰ ਦੇ ਉੱਤੇ ਸ਼ਗਨਾਂ ਦਾ ਕੰਮ ਸਮਝਿਆ ਜਾਂਦਾ ਜੀ। ਔਰ ਕਰਿਓ, ਤੁਹਾਡੇ ਕਮੈਂਟਸ ਜਿਹੜੇ ਬਹੁਤ ਜ਼ਰੂਰੀ ਹੈ। ਦੇਸੀ ਤਰੀਕੇ ਨਾਲ ਦੇਸੀ ਰਸੋਈ ਬੇਬੇ ਦੀ ਹੈ ਤੇ ਆਪਾਂ ਜਿਹੜਾ ਹੈ ਸਾਡੇ ਲਈ ਸ਼ਾਮ ਦਾ ਖਾਣਾ ਬੇਬੇ ਨੇ ਬਹੁਤ ਰੂਹ ਨਾਲ, ਪਿਆਰ ਨਾਲ ਤਿਆਰ ਕੀਤਾ ਤੇ ਕਰ ਰਹੀ ਹੈ ਜੀ। ਨਾਲੇ ਬਣੇ ਹੋਏ ਕਰੇਲੇ ਜੀ। ਦੇਖੋ, ਇਹ ਸਾਡੇ Punjab ਦਾ ਵਸੇਬ, ਸਾਡੇ Punjab ਦਾ ਵਿਰਸਾ ਹੈਗਾ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਹਾਂ। ਇਹ ਚੁੱਲ੍ਹੇ ਜਿਹੜੇ ਕਿਹਨਾਂ ਕਿਹਨਾਂ ਦੇ ਘਰ ਹਜੇ ਵੀ ਮੱਚਦੇ ਆ, ਹਜੇ ਵੀ ਚੁੱਲ੍ਹੇ ਜਿਹੜੇ ਆ, ਤੁਸੀਂ ਚੁੱਲ੍ਹਿਆਂ ਤੇ ਕੰਮ ਕਰਦੇ ਹੋ, ਤੁਸੀਂ ਲੋਕ ਵੀ ਇਸ ਚੀਜ਼ ਦੇ ਉੱਤੇ ਕਰਿਓ ਕਮੈਂਟ ਜੀ। ਔਰ ਕਿਆ ਫਰਕ ਹੁੰਦਾ ਗੈਸ ਦੇ ਉੱਤੇ ਬਣੇ ਹੋਏ ਖਾਣੇ ਦਾ ਤੇ ਚੁੱਲ੍ਹੇ ਦੇ ਉੱਤੇ ਬਣੇ ਹੋਏ ਖਾਣੇ ਦਾ, ਕਰਿਓ ਕਮੈਂਟ। ਵੀ ਜੀ ਕਿਆ ਕਹਿੰਦੇ ਕਿ ਗੈਸ ਤੇ ਖਾਣਾ ਤੇ ਚੁੱਲ੍ਹੇ ਤੇ ਖਾਣੇ, ਤੁਹਾਡੇ ਕਹਿਣ ਦਾ ਕਿਆ ਮਤਲਬ ਹੈ, ਕਿੰਨਾ ਕੁ ਫਰਕ ਹੈ?
ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ, ਪਰ ਉਹ ਕਹਿੰਦੇ ਵੀ ਗੈਸ ਬਣਦੀ।
ਗੈਸ ਬਣਦੀ ਕਹਿੰਦੇ ਆ, ਹੈਂ?
ਹਾਂ, ਗੈਸ ਬਣਦੀ ਵੀ ਰੋਟੀ।
ਨਹੀਂ, ਇੱਕ ਚੀਜ਼ ਹੋਰ ਵੀ ਹੈ ਵੀ ਇਹ ਮੱਠੀ ਜੀ ਅੱਗ ਤੇ ਬਲਦਾ ਸਾਰਾ ਕੁਝ ਨਾ, ਇਹ ਵੀ ਫਰਕ ਹੈ ਨਾ ਜੀ।
ਹਾਂਜੀ। ਹਾਂ, ਉਹ ਕੋਲ ਬਣੀ ਜਾਂਦੀ।
ਉਹ ਕੋਲ ਇੱਕੋ ਸਾਰ ਬਲੀ ਜਾਂਦੀ ਹੈ, ਇਹ ਮੱਠੀ ਤੇ ਅੱਗ ਤੇ ਬਲਦੀ ਹੈ।
ਘੱਟ ਕਰ ਲੈ, ਵੱਧ ਕਰ ਲੈ।
ਹਾਂ, ਘੱਟ ਕਰ ਲੈ, ਵੱਧ ਕਰ ਲੈ। ਬੀਜੀ ਦੇ ਹੱਥ ਦੀਆਂ ਰੋਟੀਆਂ ਹੁਣ ਹੋ ਰਹੀਆਂ ਤਿਆਰ ਜੀ। ਠੀਕ ਹੈ ਜੀ, ਲਓ ਜੀ। ਦੇਖੋ ਜੀ ਸਾਡੀ ਥਾਲੀ, ਆਹ ਹੈ ਕਰੇਲੇ, ਆਹ ਹੈ ਚਟਣੀ ਆ। ਕਾਹਦੀ ਚਟਣੀ ਹੈ ਜੀ?
ਅੰਬ ਦੀ।
ਇਹ ਅੰਬ ਤੇ ਆਹ ਅੰਬ ਦੀ ਚਟਣੀ ਹੈ।
ਪੁਦੀਨੇ ਕੀ, ਅੰਬ ਕੀ। ਕੁੰਡੀ ਨਾਲ ਕੁੱਟੀ ਹੈ।
ਅੱਛਾ, ਆਹ ਕੁੰਡੀ ਨਾਲ ਕੁੱਟੀ ਹੈ। ਇਹਦਾ ਰੰਗ ਫਿਰ ਇਹ ਇਦਾਂ ਕਿਸ ਤਰ੍ਹਾਂ?
ਚੀਨੀ ਪਾਈ ਵੀ ਵਿੱਚ।
ਅੱਛਾ, ਚੀਨੀ ਵੀ ਪਾਈ ਵੀ ਇਹਦੇ ਚ, ਖੱਟੀ ਅੰਬੀ ਹੈ। ਤੇ ਆਹ ਕੀ ਹੈ ਵੀ ਜੀ? ਆਹ ਇਹ ਭਿੰਡੀਆਂ, ਕਮਾਲ ਹੈ।
ਇਹ ਭਿੰਡੀਆਂ।
ਆਹ ਦੇਖੋ ਜੀ ਭਿੰਡੀਆਂ, ਆਹ ਹੈ ਕਰੇਲੇ, ਆਹ ਹੈ ਦਹੀਂ, ਆਹ ਹੈ ਚਟਣੀ ਪੁਦੀਨੇ ਦੀ, ਆਹ ਹੈ ਅੰਬ ਦੀ ਚਟਣੀ ਜੀ। ਪੂਰੀ ਦੀ ਪੂਰੀ ਪਲੇਟ ਤਿਆਰ ਹੋ ਗਈ। ਤੇ ਆਹ ਸਾਡਾ ਆਹ ਸ਼ੱਕਰ ਵੀ ਆ ਗਈ ਜੀ, ਘੀ ਸ਼ੱਕਰ ਵੀ ਜਿਹੜਾ ਹੈ ਤਿਆਰ ਹੈ ਜੀ।
ਆਹ ਸ਼ੱਕਰ।
ਤਾਂ ਹੁਣ ਦੇਖੋ, ਆਹ ਹੈ ਫੁਲਕੇ।
ਫੁਲਕੇ ਰੱਖੋ।
ਬੀਬੀ, ਇੰਨਾ ਤਾਂ ਨਹੀਂ ਖਾ ਹੋਣਾ ਆਪਣੇ ਤੇ, ਇੱਕ ਪਲੇਟ ਹੋਰ ਮੰਗਾ ਲੈਣੇ ਆਪਾਂ। ਆਹ ਲਓ ਜੀ, ਇੱਕ ਪਲੇਟ ਸਾਡੇ ਵਾਸਤੇ ਹੋਰ ਆ ਗਈ ਹੈ। ਇਹਦੇ ਚੋਂ ਅਸੀਂ ਮੇਜ਼ ਦੀ ਲੋੜ ਨਹੀਂ ਹੈ, ਮੇਜ਼ ਕਿਆ ਕਰਨਾ ਆਪਾਂ ਨੇ?
ਨਹੀਂ, ਸਾਰੇ।
ਹਾਂ, ਆਹ ਦੇਖੋ ਜੀ, ਥੋੜ੍ਹੀਆਂ ਭਿੰਡੀਆਂ ਪਾਉਂਦੇ ਆ, ਨਾਲੇ ਪਾਉਂਦੇ ਕਰੇਲਾ। ਤੇ ਆਹ ਹੈ ਸਾਡੀ ਚਟਣੀ ਅੰਬ ਦੀ। ਆਹ ਦੂਈ ਚਟਣੀ ਅਸੀਂ ਰੱਖ ਲਈ ਜਿਹੜੀ ਹੈ ਪੁਦੀਨੇ ਤੇ ਧਨੀਏ ਦੀ ਜੀ, ਤੇ ਨਾਲ ਹੈ ਦਹੀਂ। ਤੇ ਆਹ ਬੀਜੀ ਫੁਲਕਾ। ਆਹ ਦੇਖੋ ਬੀਜੀ ਦੇ ਹੱਥ ਦਾ ਫੁਲਕਾ, ਕਮਾਲ ਦੀ ਗੱਲ ਹੈ।
ਖਾ ਲਓ ਭਾਈ, ਤੁਸੀਂ ਵੀ ਖਾ ਲਓ।
ਆਹ ਦੇਖੋ ਜੀ, ਦੇਸੀ ਘੀ ਨਾਲ ਚੋਪੜੇ ਹੋਏ ਫੁਲਕੇ ਤੇ ਐਦਾਂ ਹੋ ਰਿਹਾ ਜੀ ਤਿਆਰ। ਆਹ ਹੈ ਥਾਲੀ ਸਾਡੀ ਤਿਆਰ ਹੋ ਗਈ, ਪੂਰੀ ਦੀ ਪੂਰੀ ਥਾਲੀ ਜਿਹੜੀ ਹੈ ਬੀਜੀ ਨੇ ਬੜੇ ਪਿਆਰ ਨਾਲ।
ਇਹ ਕਰਜ਼ ਕਿੱਥੋਂ ਦਊਂਗਾ ਮੈਂ?
ਲੈ ਕਿੱਥੇ ਤੇ ਦੇਣਾ, ਤੇਰੇ ਕਰਮ ਆ ਗਿਆ। ਤੇਰੇ ਕਰਮ ਆ ਗਿਆ ਤਾਂ ਉਹਨੇ ਤਾਂ ਖਾ ਲਿਆ।
ਇਹ ਕਰਜ਼ ਕਿੱਥੋਂ ਦਊਂਗਾ?
ਇਹ ਤੁਹਾਡੇ ਕਰਮਾਂ ਦਾ ਦਾਣਾ ਉਹ ਲਿਖਿਆ ਵਾ, ਉਹ ਖਾਣਾ, ਉਹ ਖਾਣਾ ਆਪਾਂ ਨੇ।
ਅੱਜ ਲਿਖੀ ਸੀ ਡੇਟ ਹੈ। ਹਾਂ, ਪ੍ਰਸ਼ਾਦੇ ਵੀ ਬਹੁਤ ਵਧੀਆ, ਸਬਜ਼ੀ ਬਹੁਤ ਵਧੀਆ, ਪਿਆਰ ਮੁਹੱਬਤ ਬਹੁਤ ਵਧੀਆ। ਗੱਲ ਬਣ ਗਈ ਅੱਜ, ਜ਼ਿੰਦਗੀ ਬਦਲ ਗਈ। ਇੱਕ ਰੋਟੀ ਲੈਣੀ ਬੀਬੀ ਹੋਰ। ਇੱਕ ਰੋਟੀ ਲੈਣੀ ਆ। ਜਿਹੜੇ ਇਸ ਸਾਡੇ ਚੈਨਲ ਨੂੰ ਰੈਗੂਲਰ ਦੇਖਦੇ ਆ ਨਾ ਜੀ, ਇੱਕ ਕਮੈਂਟ ਜਿਹੜਾ ਅਕਸਰ ਤੁਸੀਂ ਦੇਖਦੇ ਹੋਣੇ ਮੀਨਾ ਬਲੀਮ ਕਰਕੇ ਆਉਂਦਾ ਜੀ ਉਹਨਾਂ ਦਾ। ਉਹ ਬੜੇ ਲੰਮੇ ਸਾਡੇ ਸਬਸਕ੍ਰਾਈਬਰ ਆ, ਬੜੀ ਚਿਰਾਂ ਤੋਂ ਜੁੜੇ ਹੋਏ ਸਾਡੇ ਨਾਲ, ਉਹਨਾਂ ਦੇ ਘਰ ਬੈਠੇ ਹਾਂ ਜੀ ਅਸੀਂ। ਔਰ ਇਹ ਦੇਖੋ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ। ਸਭ ਤੋਂ ਵਧੀਆ ਚੀਜ਼ ਹੈ ਕਿ ਸਾਡੀ ਜ਼ਿੰਦਗੀ ਦੇ ਲਈ ਵੀ ਬੜੀ ਵਧੀਆ ਹੈ ਕਿ ਅੱਜ ਅਸੀਂ ਡਾਇਰੈਕਟ ਆਪਣੇ ਸਬਸਕ੍ਰਾਈਬਰ ਦੇ ਘਰ ਪਹੁੰਚੇ ਹਾਂ। ਮੈਂ ਗਲਤ ਕਹਿ ਤਾ ਇੱਥੇ ਸਬਸਕ੍ਰਾਈਬਰ ਨਹੀਂ, ਮੀਨਾ ਬਲੀਮ ਸਾਡੀ ਭੈਣ ਹੈ ਜੀ, ਬਿਲਕੁਲ ਉਹਨਾਂ ਦੇ ਘਰ ਬੈਠੇ ਹਾਂ ਅਸੀਂ। ਔਰ ਉਹਨਾਂ ਦਾ ਕਮੈਂਟ ਵੀ ਆਏਗਾ। ਦੁਲਚੀ ਮਾਜਰਾ ਰੋਪੜ ਦਾ ਖਾਸ ਪਿੰਡ ਹੈ। ਔਰ ਮਾਤਾ ਜੀ ਇੱਕ ਥੋੜ੍ਹੇ ਜਿਹੇ ਲੋਕੇਸ਼ਨ ਦੱਸ ਦਈਏ, ਦੁਲਚੀ ਮਾਜਰੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਮ। ਬੂਰ ਮਾਜਰਾ, ਕਾਈਨੌਰ, ਗੋਸਲਾਂ, ਹਾਂਜੀ, ਸਾਲਾਪੁਰ, ਹੋਰ
ਕਾਈਨੌਰ, ਆਪਣਾ ਗੋਸਲਾਂ, ਸਾਲਾਪੁਰ, ਸਾਲਾਪੁਰ, ਛਾਬੜਿਆਂ, ਸੋਲਖੀਆਂ, ਸਾਰੇ ਲਾਗੇ ਲਾਗੇ ਸਾਰੇ।
ਹੋਰ ਦੱਸੋ।
ਬਸ ਇੰਨੇ ਕੁ, ਹੋਰ ਤਾਂ ਗਾਹਾਂ ਤੁਹਾਨੂੰ ਪਤਾ ਹੀ ਹੈ ਨੇੜੇ।
ਇੱਕ ਅੱਧਾ ਹੋਰ ਦੱਸ ਦਿਓ। ਬਰਾਮਪੁਰ ਵੀ ਹੈ ਨੇੜੇ।
ਬਰਾਮਪੁਰ ਵੀ ਨੇੜੇ ਹੀ ਹੈ। ਸਲੌਰਾ, ਥਰੇੜੀਆਂ।
ਪਥਰੇੜੀਆਂ, ਪਥਰੇੜੀਆਂ ਵੀ ਦੋ ਹੈ,
ਹਾਂ, ਇੱਕ ਜੱਟਾਂ ਦੀ, ਇੱਕ ਹੋ ਗਈ ਰੰਗੜੀ।
ਰੰਗੜੀ, ਦੋਹੇ ਨਾਲ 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 ਹੈ।
ਹੂੰ। ਬਾਲਾ ਸੰਧਾ, ਬਾਲਾ ਸੰਧਾ, ਝੱਲੀਆਂ, ਝੱਲੀਆਂ, ਪੱਥਰ ਮਾਜਰਾ, ਰੋਲ ਮਾਜਰਾ, ਗੋਸਲਾਂ, ਸੀਮੂ ਮਾਜਰਾ, ਸਾਰੇ ਆ।
ਬਾਲ ਸੰਡਾ ਵੀ ਨੇੜੇ ਹੈ। ਹਾਂਜੀ, ਚੱਲੀਆਂ, ਰੋਡ ਮਾਜਰਾ, ਗੋਸਲਾਂ। ਲਓ ਜੀ, ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਵੀ ਤੁਹਾਨੂੰ ਦੱਸ ਦਿੱਤੇ। ਵਲੌਗ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਲੱਗੀ ਗੱਲਬਾਤ। ਔਰ ਅੱਜ ਦਾ ਇਹ ਵਲੌਗ ਜਿਹੜਾ ਹੈ ਅਸੀਂ ਆਪਣੀ ਮਾਂ ਨੂੰ ਡੈਡੀਕੇਟ ਕਰਦੇ ਹਾਂ। ਮੈਂ ਵੀ ਆਪਣੀ ਮਾਂ ਨੂੰ ਯਾਦ ਕਰ ਰਿਹਾ ਤੇ ਮਾਤਾ ਜੀ ਦੇ ਹੱਥ ਦੀਆਂ ਰੋਟੀਆਂ ਖਾ ਕੇ ਆਪਣੀ ਮਾਂ ਨੂੰ ਯਾਦ ਕਰ ਰਿਹਾ। ਤੁਸੀਂ ਵੀ ਆਪਣੀ ਮਾਂ ਦਾ ਨਾਂ ਲਿਖ ਕੇ ਕਮੈਂਟ ਜ਼ਰੂਰ ਕਰਿਓ। ਔਰ ਇਸ ਵੀਡੀਓ ਨੂੰ ਫੈਸਿਲਿਟੇਟ ਕਰਨ ਦੇ ਲਈ ਭੈਣ ਮੀਨਾ ਬਲੀਮ ਦਾ ਬਹੁਤ ਵੱਡਾ ਹੱਥ ਹੈ। ਹੋਰ ਵੀ ਇਸ ਪਰਿਵਾਰ ਦੇ ਵਲੌਗ ਆਉਂਦੇ ਰਹਿਣਗੇ। ਸ਼ੁਕਰੀਆ, ਧੰਨਵਾਦ।